ਨਮਸਕਾਰ, akashvani jalandhar ਤੋਂ samachardarshan ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਪੰਚਾਇਤੀ ਰਾਜ ਦਿਵਸ ਅਤੇ ਧਰਤੀ ਤੇ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਬਾਰੇ ਵੱਖ-ਵੱਖ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। Punjab ਸਮੇਤ ਦੇਸ਼ ਭਰ ਵਿੱਚ ਅੱਜ ਪੰਚਾਇਤੀ ਰਾਜ ਦਿਵਸ ਮਨਾਇਆ ਜਾ ਰਿਹਾ ਹੈ। ਲੋਕਤੰਤਰ ਨੂੰ ਘਰ-ਘਰ ਪਹੁੰਚਾਉਣ ਅਤੇ ਲੋਕਾਂ ਦੀ ਸਥਾਨਕ ਸਵੈ ਸ਼ਾਸਨ 'ਚ ਹਿੱਸੇਦਾਰੀ ਵਧਾਉਣ ਲਈ ਪਿੰਡਾਂ ਦੀਆਂ ਸਮੱਸਿਆਵਾਂ ਦਾ ਹੇਠਲੇ ਪੱਧਰ ਤੇ ਹੱਲ ਕਰਨ ਵਾਸਤੇ ਪੰਚਾਇਤੀ ਰਾਜ ਪ੍ਰਣਾਲੀ ਦੀ ਸਥਾਪਨਾ ਇੱਕ ਕ੍ਰਾਂਤੀਕਾਰੀ ਕਦਮ ਮੰਨਿਆ ਜਾਂਦਾ ਹੈ। ਇਸ ਮੌਕੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੰਚਾਇਤ ਪੈਰੋਸ਼ਾਹ ਪਿੰਡ ਦੇ ਸਰਪੰਚ ਸੁਖਰਾਜ ਸਿੰਘ ਨੇ ਪਿੰਡ ਵਾਸਤੇ ਕੀਤੇ ਕਾਰਜਾਂ ਬਾਰੇ ਜਾਣਕਾਰੀ ਦਿੰਦਿਆਂ ਕਿਹਾ।
ਅਸੀਂ ਆਪਣੇ ਪਿੰਡ ਦੇ ਵਿੱਚ ਗੰਦੇ ਪਾਣੀ ਦੀ ਸਾਂਭ ਸੰਭਾਲ ਲਈ ਸਮੁੱਚੇ ਪਿੰਡ ਦੇ ਵਿੱਚ ਅੰਡਰਗਰਾਉਂਡ ਸੀਵਰੇਜ ਪਾ ਕੇ ਉਹਨੂੰ ਵਾਟਰ ਟਰੀਟਮੈਂਟ ਪਲਾਂਟ ਦੇ ਵਿੱਚ ਲਿਆਂਦਾ ਜਾਂਦਾ ਤੇ ਉਹ ਕੁਦਰਤੀ ਪ੍ਰਕਿਰਿਆ ਦੇ ਨਾਲ ਸੋਧ ਕੇ ਉਸ ਪਾਣੀ ਨੂੰ ਅਸੀਂ ਖੇਤਾਂ ਵਿੱਚ ਸਿੰਚਾਈ ਲਈ ਵਰਤ ਰਹੇ ਹਾਂ। ਉਸ ਪਾਣੀ ਤੋਂ ਪੱਚੀ ਤੀਹ ਏਕੜ ਸਾਡੇ ਕਿਸਾਨ ਜਿਹੜੇ ਆ ਸਿੰਚਾਈ ਦੇ ਤੌਰ ਤੇ ਉਸ ਪਾਣੀ ਨੂੰ ਵਰਤ ਰਹੇ ਆ। ਦੂਸਰਾ ਜਿਹੜਾ ਕੂੜੇ ਕਰਕਟ ਦੀ ਸਮੱਸਿਆ, ਉਹਦੇ ਹੱਲ ਵਾਸਤੇ ਅਸੀਂ ਪਿੰਡ ਵਾਸੀਆਂ ਨੇ ਮਿਲ ਕੇ ਸੋਲਿਡ ਵੇਸਟ ਮੈਨੇਜਮੈਂਟ ਪ੍ਰੋਜੈਕਟ ਬਣਾਇਆ ਹੋਇਆ, ਜਿਹਦੇ ਤਹਿਤ ਗਿੱਲੇ ਕੂੜੇ ਤੋਂ ਆਰਗੈਨਿਕ ਖਾਦ ਤਿਆਰ ਕੀਤੀ ਜਾਂਦੀ ਹੈ, ਜਿਸ ਨੂੰ ਥੈਲੀਆਂ ਦੇ ਵਿੱਚ ਪੈਕ ਕਰਕੇ ਸੇਲ ਕੀਤਾ ਜਾਂਦਾ। ਔਰ ਇਸ ਤੋਂ ਇਲਾਵਾ ਜਿਹੜਾ ਸੈਗਰੀਗੇਟ ਕੂੜਾ ਆ, ਸੁੱਕਾ ਕੂੜਾ ਜਿਹਨੂੰ ਕਹਿ ਦਿੰਦੇ ਆ, ਜਿਹਦੇ ਵਿੱਚ ਲਿਫਾਫੇ ਔਰ ਪਲਾਸਟਿਕ ਔਰ ਬੋਤਲਾਂ ਜਾਂ ਜੋ ਵੀ ਵੇਸਟ ਬਚਦਾ, ਉਹਨੂੰ ਹੀ ਵੇਚ ਕੇ ਪੰਚਾਇਤ ਨੂੰ ਉਸ ਤੋਂ ਕਮਾਈ ਹੋ ਰਹੀ ਹੈ। ਤਿੰਨ ਕਨਾਲ ਦੇ ਵਿੱਚ ਮਿੰਨੀ ਜੰਗਲ ਲਗਾਇਆ ਹੋਇਆ, ਜਿਹਦੇ ਵਿੱਚ ਸੱਠ ਕਿਸਮਾਂ ਦੇ ਬੂਟੇ, ਪੁਰਾਤਨ ਰੁੱਖ ਵੀ ਉਹਦੇ ਵਿੱਚ ਸ਼ਾਮਲ ਨੇ, ਉਹ ਲਗਾਏ ਹੋਏ ਆ, ਜੋ ਬਹੁਤ ਵਧੀਆ ਫਲ ਫੁੱਲ ਰਿਹਾ। ਸਾਡੇ ਪਿੰਡ ਦੇ ਲੋਕਾਂ ਨੇ, ਗ੍ਰਾਮ ਪੰਚਾਇਤ ਨੇ ਮਿਲ ਕੇ ਆਪਣੇ ਪਿੰਡ ਨੂੰ ਬਹੁਤ ਹੀ ਖੂਬਸੂਰਤ ਬਣਾਇਆ ਹੋਇਆ, ਜਿਸ ਤਹਿਤ punjab ਸਰਕਾਰ ਵੱਲੋਂ ਸਾਨੂੰ ਸਟੇਟ ਅਵਾਰਡ ਵੀ ਦਿੱਤਾ ਗਿਆ ਔਰ ਮਾਨਯੋਗ ਰਾਸ਼ਟਰਪਤੀ ਜੀ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਸਵੱਛ ਜਲ ਸ਼ਕਤੀ ਅਵਾਰਡ ਗ੍ਰਾਮ ਪੰਚਾਇਤ ਪੇਰੋਸ਼ਾਹ ਨੂੰ ਦਿੱਤਾ ਗਿਆ। ਕਿ ਇਹ ਸਾਡੇ ਪਿੰਡ ਦੀ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡਾ ਪਿੰਡ ਬਹੁਤ ਹੀ ਰਲ ਮਿਲ ਕੇ ਸਹਿਯੋਗ ਕਰਕੇ ਆਪਣੇ ਪਿੰਡ ਨੂੰ ਸਾਫ਼ ਸੁਥਰਾ ਰੱਖ ਰਿਹਾ।
ਫਾਜ਼ਿਲਕਾ ਤੋਂ ਪੰਚਾਇਤੀ ਰਾਜ ਸੰਗਠਨ ਦੇ ਸਾਬਕਾ ਚੇਅਰਮੈਨ ਸੁਖਵੰਤ ਸਿੰਘ ਨੇ ਵੀ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ।
ਮੈਂ ਆਪ ਸਭ ਨੂੰ ਬੇਨਤੀ ਕਰੂੰਗਾ ਕਿ ਆਓ ਪੰਚਾਇਤਾਂ ਨੂੰ ਹੋਰ ਅੱਗੇ ਲੈ ਕੇ ਜਾਈਏ। ਜਿਹੜੇ ਮੇਰੇ ਭੈਣਾਂ ਭਰਾਵਾਂ ਨੂੰ ਜੋ ਵੀ ਪੰਚਾਇਤੀ ਚੋਣਾਂ ਰਾਹੀਂ ਅੱਗੇ ਆਏ ਹੈ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਸਮਾਜ ਦੀ ਸਿਰਜਣਾ ਦੇ ਲਈ ਆਪਣਾ ਯੋਗਦਾਨ ਪਾ ਸਕਦੇ ਹੋ। ਜਿਹੜੀਆਂ ਤੁਹਾਨੂੰ ਜ਼ਿੰਮੇਵਾਰੀਆਂ ਮਿਲੀਆਂ ਤਿਹੱਤਰਵੀਂ ਔਰ ਚੁਹੱਤਰਵੀਂ ਸੋਧ ਦੇ ਰਾਹੀਂ, ਉਸ ਦੇ ਲਈ ਵੱਧ ਤੋਂ ਵੱਧ ਉਹਨਾਂ ਦਾ ਜ਼ਰੂਰਤ ਮੁਤਾਬਕ ਆਪਣੀ ਸਮਾਜ ਦੇ ਵਿਕਾਸ ਦੇ ਲਈ, ਨਗਰਾਂ ਦੇ ਵਿਕਾਸ ਲਈ ਅੱਗੇ ਆਇਆ ਜਾਵੇ। ਔਰ ਆਪ ਸਭ ਨੂੰ ਬੇਨਤੀ ਹੈ ਕਿ ਸਕੂਲਾਂ, ਕਾਲਜਾਂ, ਡਿਸਪੈਂਸਰੀਆਂ ਦੇ ਰਾਹੀਂ ਹੁੰਦੇ ਹੋਏ ਆਓ ਸਮਾਜ ਦੀ ਸਿਰਜਣਾ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਉਧਰ ਮੋਹਾਲੀ ਤੋਂ ਜਸਪਾਲ ਸਿੰਘ ਨਿਆਮੀਆਂ ਨੇ ਆਪਣੇ ਤਜਰਬੇ ਸਾਂਝੇ ਕੀਤੇ।
ਸਰਕਾਰ ਨੇ ਉਪਰਾਲਾ ਵੀ ਕਰਿਆ ਵੀ ਕਿਸੇ ਨੇ ਜੇ ਕੋਈ ਸਰਪੰਚ ਚੰਗਾ ਕੰਮ ਕਰਦਾ ਉਹਨੂੰ ਸਨਮਾਨਿਤ ਕਰਦੀ ਹੈ। ਅਸੀਂ ਹੁਣ ਦੇਖੋ ਸਾਰੇ ਪਿੰਡਾਂ ਮਾ ਸੀਵਰੇਜ ਦੀ ਸਮੱਸਿਆ, ਅਸੀਂ ਆਪਣੇ ਪਿੰਡ ਵਿੱਚ ਮੈਂ ਟੋਬੇ ਦਾ ਕੰਮ ਚਾਲੂ ਕਰਿਆ। ਸਭ ਤੋਂ ਪਹਿਲਾਂ ਟੋਬੇ ਦਾ ਸਰਕਾਰ ਨੇ ਸਾਨੂੰ ਸੱਠ ਲੱਖ ਰੁਪਏ ਪਚਵੰਜਾ ਦੇ ਦਿੱਤਾ।
ਅਸੀਂ ਪੱਥਰ ਲਾਉਣਾ, ਪੱਥਰ ਲਾ ਕੇ ਲਾਈਟਾਂ ਲਾਉਣੀਆਂ ਉਹਨੂੰ। ਸਾਡਾ ਜਿਹੜਾ ਮੇਰਾ ਪ੍ਰੋਗਰਾਮ ਹੈ ਵੀ ਸੀਵਰੇਜ ਦਾ ਪਾਣੀ ਖੇਤਾਂ ਨੂੰ ਦੇਣਾ, ਮੋਟਰ ਲਵਾ ਕੇ, ਸੋਲਰ ਲਵਾ ਕੇ, ਨਾਲੇ ਸੈਰ ਵਾਸਤੇ ਕਰਨਾ। ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਉਪਰਾਲੇ। ਇੱਕ ਤਾਂ ਪਿੰਡਾਂ ਨੂੰ ਐਜੂਕੇਸ਼ਨ ਵੱਲ ਧਿਆਨ ਸਕੂਲਾਂ ਵੱਲ ਦੇਣਾ ਚਾਹੀਦਾ, ਸਾਰੇ ਸਰਪੰਚਾਂ ਨੂੰ ਵੀ ਆਪਣੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣੇ ਚਾਹੀਦੇ। ਬਾਕੀ ਇਹੋ ਜਿਹੇ ਟੋਭੇ ਛੱਪੜਿਆਂ ਦੇ ਸੀਵਰੇਜ ਦਾ ਹੀ ਕੰਮ ਪਿੰਡਾਂ ਵਿੱਚ ਔਖਾ, ਸੀਵਰੇਜ ਦਾ ਹੋਣਾ ਚਾਹੀਦਾ ਜੀ ਵੱਧ ਤੇ ਵੱਧ।
ਬੀਤੇ ਦਿਨੀ ਵਿਸ਼ਵ ਧਰਤੀ ਦਿਵਸ ਮਨਾਇਆ ਗਿਆ। ਸਾਲ ਉੱਨੀ ਸੌ ਉਣੱਤਰ ਵਿੱਚ ਯੂਨੈਸਕੋ ਸੰਮੇਲਨ 'ਚ ਸੁਝਾਅ ਦਿੱਤੇ ਜਾਣ ਤੋਂ ਬਾਅਦ ਪਹਿਲਾ ਧਰਤੀ ਦਿਵਸ ਉੱਨੀ ਸੌ ਸੱਤਰ ਵਿੱਚ ਮਨਾਇਆ ਗਿਆ ਸੀ। ਇਸ ਸਾਲ ਦੇ ਧਰਤੀ ਦਿਵਸ ਦਾ ਵਿਸ਼ਾ ਸਾਡੀ ਸ਼ਕਤੀ ਸਾਡਾ ਗ੍ਰਹਿ ਰੱਖਿਆ ਗਿਆ ਹੈ। ਇਸ ਦਿਨ ਦਾ ਉਦੇਸ਼ ਚੌਗਿਰਦੇ ਸੰਬੰਧੀ ਮੁੱਦਿਆਂ ਬਾਰੇ ਜਾਗਰੂਕਤਾ ਪੈਦਾ ਕਰਨਾ ਅਤੇ ਧਰਤੀ ਦੀ ਰੱਖਿਆ ਲਈ ਕਾਰਵਾਈ ਕਰਨ ਲਈ ਪ੍ਰੇਰਿਤ ਕਰਨਾ ਹੈ। ਇਸ ਮੌਕੇ ਪੰਜਾਬ ਦੇ ਭੂਮੀ ਤੇ ਜਲ ਸੰਭਾਲ ਵਿਭਾਗ ਵਿੱਚ ਉਪ ਮੰਡਲ ਭੂਮੀ ਰੱਖਿਆ ਅਫਸਰ ਲੁਪਿੰਦਰ ਕੁਮਾਰ ਨੇ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦਾ ਜ਼ਿਕਰ ਕਰਦਿਆਂ ਕਿਹਾ।
ਧਰਤੀ ਨੂੰ ਜਿਹੜੀ ਬਚਾਉਣ ਦੀ ਜ਼ਿੰਮੇਵਾਰੀ ਹੈ, ਉਹ ਸਾਡੀ ਸਭ ਦੀ ਸਾਂਝੀ ਹੈ। ਵਾਤਾਵਰਨ ਦੀਆਂ ਤਬਦੀਲੀਆਂ, ਹਵਾ ਦਾ ਪ੍ਰਦੂਸ਼ਣ, ਜੰਗਲਾਂ ਦੀ ਕਟਾਈ, ਇਹ ਸਾਰੇ ਸਾਨੂੰ ਸੰਕੇਤ ਵੀ ਦੇ ਰਹੇ ਅਤੇ ਚੇਤਾਵਨੀ ਵੀ ਦੇ ਰਹੇ ਆ ਕਿ ਹਰ ਇੱਕ ਨਾਗਰਿਕ ਕੋਲ ਤਾਕਤ ਹੈ ਤਬਦੀਲੀ ਦੀ ਔਰ ਸੁਧਾਰ ਦੀ। ਪਲਾਸਟਿਕ ਦੀ ਵਰਤੋਂ ਨੂੰ ਘਟਾਈਏ, ਪਾਣੀ ਬਚਾਈਏ, ਰੁੱਖ ਲਗਾਈਏ ਅਤੇ ਸਥਿਰ ਜੀਵਨ ਸ਼ੈਲੀ ਵੱਲ ਆਪਣੇ ਪੈਰ ਜਿਹੜੇ ਉਹ ਪਾਈਏ। ਆਓ ਅਜਿਹਾ ਵਾਅਦਾ ਕਰੀਏ, ਨਾ ਕੇਵਲ ਧਰਤੀ 'ਤੇ ਜੀਵਾਂਗੇ, ਸਗੋਂ ਧਰਤੀ ਲਈ ਵੀ ਜੀਵਾਂਗੇ।
ਇਸੇ ਸਿਲਸਿਲੇ ਵਿੱਚ ਮੋਹਾਲੀ ਦੀ ਸੰਸਥਾ ਹਰਿਆਵਲ ਪੰਜਾਬ ਦੇ ਬ੍ਰਿਜਮੋਹਨ ਜੋਸ਼ੀ ਦਾ ਕਹਿਣਾ ਹੈ।
ਬਹੁਤ ਸਾਰੀਆਂ ਯੋਜਨਾਵਾਂ ਜਿਹੜੀਆਂ ਪੋਲੂਸ਼ਨ ਨੂੰ ਘਟਾਉਣ ਦੇ ਲਈ ਚਲਾਈਆਂ ਗਈਆਂ, ਜਿਵੇਂ ਪਰਾਲੀ ਲਈ ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ। ਜਿਵੇਂ ਅਸੀਂ ਦੇਖਦੇ ਹਾਂ ਵੀ ਥਰਮਲ ਪਲਾਂਟ ਦੇ ਵਿੱਚ ਉਹ ਪੈਲਟ ਦੇ ਨਾਂ ਤੇ ਜਿਹੜੀ ਹੈ ਇੱਕ ਫੀਡ ਬਣ ਕੇ ਆਉਂਦੀ ਹੈ, ਉਹ ਪਰਾਲੀ ਦੀ, ਤੇ ਜਿਹੜਾ ਕੋਲੇ ਦੇ ਨਾਲ ਨਾਲ ਉਹਦਾ ਵੀ ਇਸਤੇਮਾਲ ਹੁੰਦਾ ਹੈ ਤੇ ਉਹ ਜਿਹੜੀ ਹੈ ਬਿਜਲੀ ਦੇ ਬਣਾਉਣ ਦੇ ਵਾਸਤੇ ਵਿੱਚ ਵੀ ਉਪਯੋਗੀ ਹੋ ਰਹੀ ਹੈ। ਅੱਜ ਪੈਟਰੋਲ ਦੀ ਜਗ੍ਹਾ ਸਰਕਾਰ ਨੇ ਇਲੈਕਟ੍ਰਿਕ ਗੱਡੀਆਂ ਨੂੰ ਜਿਹੜੀ ਹੈ ਪਹਿਲ ਦਿੱਤੀ ਤੇ ਉਹਦੇ ਨਾਲ ਕਿਆ ਹੈ, ਜਿਹੜਾ ਪੋਲੂਸ਼ਨ ਹੈ ਉਹਦਾ ਲੈਵਲ ਹੈ ਜਿਹੜਾ ਉਹ ਘਟ ਰਿਹਾ। ਅਸੀਂ ਵੀ ਜਿਹੜੀ ਹੈ ਹਰਿਆਵਲ ਪੰਜਾਬ ਦੇ ਮਾਧਿਅਮ ਦੇ ਨਾਲ ਪੇੜ ਲਗਾਓ, ਪਾਣੀ ਬਚਾਓ ਤੇ ਪਲਾਸਟਿਕ ਹਟਾਓ ਅਭਿਆਨ ਹੈ ਜਿਹੜਾ ਅਸੀਂ ਲੈ ਕੇ ਚੱਲ ਰਹੇ ਹਾਂ। ਤੇ ਤੁਸੀਂ ਦੇਖੋ ਢਾਈ ਕਰੋੜ ਹੈ ਜਿਹੜੇ ਬੂਟੇ ਲੱਗਣਗੇ ਤੇ ਪੰਜ ਸੱਤ ਸਾਲ ਦੇ ਵਿੱਚ ਸਾਡਾ ਜਿਹੜਾ ਪੰਜਾਬ ਹੈ ਉਹ ਵਾਤਾਵਰਨ ਨੂੰ ਮੈਂ ਕਹਿੰਦਾ ਵੀ ਸਵਿਟਜ਼ਰਲੈਂਡ ਨੂੰ ਵੀ ਜਿਹੜਾ ਮਾਤ ਕਰੇਗਾ।
ਉਧਰ ਫਰੀਦਕੋਟ ਤੋਂ ਸਮਾਜ ਸੇਵੀਆਂ ਨੇ ਵੀ ਪ੍ਰਦੂਸ਼ਣ ਨੂੰ ਘੱਟ ਕਰਨ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਵਿਸ਼ਵ ਧਰਤੀ ਦਿਵਸ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਵਿੱਚ ਬਹੁਤ ਹੀ ਸ਼ਾਨਦਾਰ ਢੰਗ ਨਾਲ ਮਨਾਇਆ ਗਿਆ। ਇਸ ਮੌਕੇ ਵਿਦਿਆਰਥੀਆਂ ਨੂੰ ਧਰਤੀ ਦੀ ਮਹੱਤਤਾ ਦੱਸ ਕੇ ਇਸ ਦੀ ਸਾਂਭ ਸੰਭਾਲ ਕਰਨ ਲਈ ਪ੍ਰੇਰਿਤ ਕੀਤਾ ਗਿਆ। ਵਾਤਾਵਰਨ ਦੀ ਸੁਰੱਖਿਆ ਲਈ, ਧਰਤੀ ਮਾਂ ਦਾ ਸ਼ਿੰਗਾਰ ਕਰਨ ਲਈ ਪੌਦੇ ਲਗਾਉਣ ਤੇ ਉਸ ਦੀ ਦੇਖਭਾਲ ਕਰਨ ਦੇ ਲਈ ਅਧਿਆਪਕ ਸਹਿਬਾਨ ਵੱਲੋਂ ਪ੍ਰੇਰਿਤ ਕੀਤਾ ਗਿਆ।
ਮੈਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਦਫ਼ਤਰ ਫਰੀਦਕੋਟ ਤੋਂ ਕੇ ਐਸ ਕੁੰਦੀ। ਪੋਲਿਊਸ਼ਨ ਦੀ ਰੋਕਥਾਮ ਦੇ ਲਈ ਅਨੇਕਾਂ ਉਪਰਾਲੇ ਕੀਤੇ ਗਏ ਹਨ, ਜਿੱਦਾਂ ਕਿ ਕਿਸਾਨਾਂ ਨੂੰ ਸਮੇਂ-ਸਮੇਂ ਤੇ ਕਣਕ ਅਤੇ ਝੋਨੇ ਦੀ ਰਹਿੰਦ ਖੂੰਹਦ ਨੂੰ ਨਾ ਜਲਾਉਣ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਅਤੇ ਇਸ ਦੇ ਨਾਲ ਹੀ ਮੈਡੀਕਲ ਵੇਸਟ ਨੂੰ ਖੁੱਲ੍ਹੇ 'ਚ ਨਾ ਸੁੱਟਣ ਦੇ ਲਈ ਮੈਡੀਕਲ ਦੇ ਹਸਪਤਾਲ ਅਤੇ ਹੋਰ ਡਾਕਟਰਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ।
ਮੈਂ Shankar Sharma, ਕਨਵੀਨਰ ਜਲ ਜੀਵਨ ਬਚਾਓ ਮੋਰਚਾ ਫਰੀਦਕੋਟ। ਪਹਿਲਾਂ ਪਾਣੀ ਜੀਓ ਹੈ, ਜਿਤ ਹਰਿਆ ਸਭ ਕੋਏ। ਸਾਡੇ ਪੰਜਾਬ ਦਾ ਪਾਣੀ ਦਿਨ ਬ ਦਿਨ ਦੂਸ਼ਿਤ ਹੁੰਦਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਲਗਭਗ ਬਾਰਾਂ ਸੌ ਪਚਾਸੀ ਵਾਟਰ ਪੋਲਿਊਟਡ ਪੁਆਇੰਟ ਹਨ, ਜਿੱਥੇ ਹਰ ਰੋਜ਼ ਦਸ lakh litre sewerage, factory waste, dairy waste ਪਾਇਆ ਜਾ ਰਿਹਾ ਹੈ। ਪੰਜਾਬ ਦਾ ਧਰਤੀ ਹੇਠਲਾ ਅੱਸੀ ਪਰਸੈਂਟ ਪਾਣੀ ਪੀਣ ਯੋਗ ਨਹੀਂ ਰਿਹਾ। ਪੰਜਾਬ ਦੇ ਸੋਲਾਂ ਜ਼ਿਲ੍ਹਿਆਂ ਵਿੱਚ ਧਰਤੀ ਹੇਠਲੇ ਪਾਣੀ ਦੇ ਵਿੱਚ ਯੂਰੇਨੀਅਮ, ਨਾਈਟ੍ਰੇਟ ਤੇ ਹੋਰ ਭਾਰੀਆਂ ਧਾਤਾਂ ਪਾਈਆਂ ਗਈਆਂ ਹਨ। ਜਿੱਥੇ ਜਿੱਥੇ ਪਾਣੀ ਦੂਸ਼ਿਤ ਹੋ ਚੁੱਕਿਆ ਹੈ, ਉੱਥੇ ਉੱਥੇ ਬਿਮਾਰੀਆਂ, ਕੈਂਸਰ, ਟੀਬੀ ਜਿਹੀਆਂ ਭਿਆਨਕ ਬਿਮਾਰੀਆਂ ਵੀ ਲਗਾਤਾਰ ਵੱਧ ਰਹੀਆਂ ਹਨ। ਪਾਣੀ ਸਾਨੂੰ ਸਭ ਤੋਂ ਪਹਿਲਾਂ ਆਪਣੇ ਪਾਣੀਆਂ ਤੇ ਕੰਮ ਕਰਨਾ ਪਏਗਾ। ਪਾਣੀ ਇੱਕ ਅਜਿਹੀ ਚੀਜ਼ ਹੈ ਜਿਸ ਤੋਂ ਨਾ ਵਾਤਾਵਰਨ ਸੰਭਵ ਹੈ, ਨਾ ਜੀਵਨ ਸੰਭਵ ਹੈ। ਦੂਸਰੀ ਗੱਲ ਹੈ ਜੀ ਪਲਾਸਟਿਕ। ਪਲਾਸਟਿਕ ਅਸੀਂ ਇੰਨਾ ਕੁ ਵਰਤਦੇ ਹਾਂ, ਸਾਡੇ ਵਾਤਾਵਰਨ ਦੇ ਵਿੱਚ ਪਲਾਸਟਿਕ ਕਈ ਕਈ ਸੌ ਸਾਲ ਪਿਆ ਰਹਿੰਦਾ ਹੈ, ਜਿਹੜਾ ਗਲਦਾ ਨਹੀਂ। ਅਸੀਂ ਆਪਣੇ ਫੰਕਸ਼ਨ ਦੇ ਵਿੱਚ ਡਿਸਪੋਜ਼ੇਬਲ ਬਰਤਨ ਵਰਤਦੇ ਹਾਂ, ਉੱਥੇ ਸਟੀਲ ਜਾਂ ਕਰੋਕਰੀ ਨੂੰ ਵਰਤਣ ਤੇ ਪਹਿਲ ਦੇਣੀ ਚਾਹੀਦੀ ਹੈ, ਜਿਸ ਦੇ ਨਾਲ ਸਾਡੇ ਵਾਤਾਵਰਨ ਨੂੰ ਬਚਾਇਆ ਜਾ ਸਕੇ।
ਮੈਂ ਉਦੇ ਰਣਦੇਵ, ਹਰਿਆਵਲ ਪੰਜਾਬ ਸੰਸਥਾ ਕੋਟਕਪੂਰਾ ਦਾ ਨੁਮਾਇੰਦਾ ਹਾਂ। ਅੱਜ ਵਾਤਾਵਰਨ ਦਾ ਹਾਲ ਅਸੀਂ ਦੇਖ ਹੀ ਰਹੇ ਹਾਂ, ਟੈਂਪਰੇਚਰ ਕਿੰਨਾ ਵੱਧ ਚੁੱਕਿਆ ਹੈ। ਤਾਂ ਅਸੀਂ ਆਪਣੇ ਵੱਲੋਂ ਜਿਹੜੇ ਡਿਵਾਈਡਰਸ ਹੈ ਉਹਨਾਂ ਦੇ ਉੱਤੇ ਰੁੱਖ ਲਗਾਉਣ ਦਾ, ਪਾਰਕਾਂ ਦੇ ਵਿੱਚ ਸਫਾਈ ਦਾ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਾ ਕੇ ਮੋਟੀਵੇਸ਼ਨ ਦੇਣ ਲਈ, ਪਾਣੀ ਨੂੰ ਬਚਾਉਣ ਲਈ ਔਰ ਹਰ ਇੱਕ ਸਮੇਂ ਦੇ ਉੱਤੇ ਹਰ ਇੱਕ ਬੱਚੇ ਦੇ ਵੱਲੋਂ ਇੱਕ ਬੂਟਾ ਜ਼ਰੂਰ ਲਗਾਉਣ ਲਈ ਔਰ ਪਲਾਸਟਿਕ ਦਾ ਉਪਯੋਗ ਨਾ ਕਰਨ ਲਈ ਔਰ ਕਚਰੇ ਨੂੰ ਅੱਗ ਨਾ ਲਗਾਉਣ ਦੇ ਬਾਰੇ ਸੁਨੇਹਾ ਦੇ ਰਹੇ ਹਾਂ। ਇਹ ਪਾਣੀ ਦਾ ਪੱਧਰ ਵੀ ਬਹੁਤ ਨੀਚੇ ਜਾ ਚੁੱਕਿਆ ਤੇ ਬਾਹਰ ਦੇ ਹਾਲਾਤ ਸਾਨੂੰ ਸਾਰਿਆਂ ਨੂੰ ਪਤਾ ਹੈ, ਝੁਲਸਣ ਵਾਲਾ, ਚਮੜੀ ਝੁਲਸਣ ਵਾਲਾ ਸਾਰਾ ਵਾਤਾਵਰਨ ਚੱਲ ਰਿਹਾ। ਸਰਕਾਰਾਂ ਤਾਂ ਆਪਣੇ ਵੱਲੋਂ ਜੋ ਕੁਝ ਕਰ ਰਹੀਆਂ, ਪਰ ਸਾਡੀ ਸਾਰਿਆਂ ਦੀ ਡਿਊਟੀ ਹੈ। ਮੈਂ ਸਾਰੇ ਸਮਾਜ ਸੇਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜੋ ਵੀ ਸ਼ਖਸ ਇੱਕ ਇੱਕ ਪੈਸਾ ਵੀ ਯੋਗਦਾਨ ਪਾ ਸਕਦਾ ਤਾਂ ਆਓ ਰਲ ਕੇ ਇਸ ਵਾਸਤੇ ਇਹਨਾਂ ਉਪਰਾਲਿਆਂ ਦੇ ਨਾਲ ਕੰਮ ਕਰਕੇ ਹੀ ਫੇਰ ਹੀ ਹੱਲ ਹੋਣਾ, ਨਹੀਂ ਤਾਂ ਅਸੀਂ ਪਛਤਾਉਂਦੇ ਰਹਿ ਜਾਣਾ।
ਇਸੇ ਤਰ੍ਹਾਂ ਜ਼ਿਲ੍ਹਾ ਪਠਾਨਕੋਟ ਅਤੇ ਗੁਰਦਾਸਪੁਰ ਵਾਸੀਆਂ ਨੇ ਵੀ ਪ੍ਰਦੂਸ਼ਣ ਨੂੰ ਘੱਟ ਕਰਨ ਲਈ ਵੱਖ-ਵੱਖ ਉਪਾਅ ਸੁਝਾਏ।
ਮੈਂ ਪਠਾਨਕੋਟ ਵਾਸੀ ਨਰੇਸ਼ ਸ਼ਰਮਾ। ਪੂਰੀ ਦੁਨੀਆ 'ਚ ਪ੍ਰਦੂਸ਼ਣ ਬਹੁਤ ਹੀ ਵੱਧ ਰਿਹਾ ਹੈ। ਏਸੀ, ਬੂਟਿਆਂ ਦਾ ਕੱਟਣਾ, ਇਹ ਸਾਰੇ ਕਾਰਨ ਜਿਹੜੇ ਨੇ ਪ੍ਰਦੂਸ਼ਣ ਨੂੰ ਬੜਾਵਾ ਦੇਣ ਵਾਲੇ ਹੈਗੇ। ਬੂਟੇ ਜਿਹੜੇ ਕੱਟੇ ਹੋਏ ਨੇ ਉਹਨਾਂ ਦੀ ਜਗ੍ਹਾ ਨਵੇਂ ਬੂਟੇ ਲਗਾਏ ਜਾਣ। ਜਿਤਨਾ ਜ਼ਰੂਰੀ ਹੋ ਸਕੇ ਉਤਨਾ ਹੀ ਗੱਡੀਆਂ ਦਾ ਪ੍ਰਯੋਗ ਕਰੀਏ, ਅਨਿਅਥਾ ਥੋੜਾ ਜਿਹਾ ਆਪਣੇ ਸਾਈਕਲ ਜਾਂ ਪੈਦਲ ਚੱਲਣੇ ਦਾ ਸਾਨੂੰ ਅਭਿਆਸ ਪਾਉਣਾ ਚਾਹੀਦਾ, ਤਾਂ ਕਿ ਆਉਣ ਵਾਲਾ ਸਮੇਂ ਜਿਹੜਾ ਹੈ ਸਾਡੇ ਵਾਸਤੇ ਘਾਤਕ ਸਿੱਧ ਨਾ ਹੋਵੇ।
ਮੈਂ ਦਲਸ਼ੇਰ ਸਿੰਘ, ਪਿੰਡ ਅੱਲੋਵਾਲ। ਮੈਂ ਕਿਸਾਨ ਹੋਣ ਦੇ ਨਾਤੇ ਆਪਣੀ ਫਸਲ ਦੇ ਜੋ ਰਹਿੰਦ ਖੂੰਹਦ ਹੁੰਦੀ ਆ, ਉਹਨੂੰ ਕਦੀ ਅੱਗ ਨਹੀਂ ਲਗਾਈ ਤੇ ਜਿਹੜਾ ਆਪਣਾ ਆਲੇ ਦੁਆਲੇ ਦਾ ਏਰੀਆ ਹੈ, ਉਹਨੂੰ ਸਾਰੇ ਵਿੱਚ ਪੌਦੇ ਲਗਾਏ ਨੇ, ਜਿਹਦੇ ਨਾਲ ਕਿ ਆਪਣਾ ਗਰਮੀ ਤੋਂ ਰਾਹਤ ਮਿਲ ਸਕੇ। ਪੌਦੇ ਲਗਾਉਣ ਨਾਲ ਇਹ ਹੈ ਕਿ ਆਪਣੇ ਜਿਹੜਾ ਵਾਤਾਵਰਨ ਆ, ਬਹੁਤ ਵਧੀਆ ਰਹੇਗਾ, ਫਰੈਸ਼ ਰਹੇਗਾ, ਫਰੈਸ਼ ਹਵਾ ਮਿਲੇਗੀ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਅਤੇ ਫਾਜ਼ਿਲਕਾ ਤੋਂ ਜਲੇਸ਼ ਠਠਈ ਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਪਾਲੀ।